ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਵੀਡੀਓ ਬਣਾਉਣ ਦੀ ਫੀਸ ਸਿਰਫ ਤੇਲ ਖਰਚੇ ਲਈ ਜਾਊਗੀ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ। ਬਾਈ ਦੇ ਪੰਜ ਐਨੀਮਲ ਸੇਲ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ ਕਿ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਗੁਰਜੀਤ ਸਿੰਘ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ ਜੀ।
ਠੀਕ, ਮੋਬਾਈਲ ਨੰਬਰ ਜੀ?
95929 ਜੀ 19735।
ਠੀਕ ਆ ਜੀ, ਅੱਜ ਪੰਜ ਐਨੀਮਲ ਸੇਲ ਆ। ਇੱਕ ਨੰਬਰ ਤੋਂ ਸ਼ੁਰੂ ਕਰਦੇ, ਇਹਦੀ ਕੀ ਡਿਟੇਲ ਆ ਜੀ?
ਇਹ ਗੱਭਣ ਆ ਵੈੜ ਜੀ, ਸੂਣ ਵਾਲੀ ਆ।
ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹਦਾ ਪਏ ਆ ਇਹਦੇ 7 ਦਿਨ ਬਾਕੀ ਜੀ।
ਠੀਕ ਆ, 7 ਦਿਨ ਬਾਕੀ ਆ। ਕਿੰਨਵੇਂ ਸੂਏ ਆ ਜੀ?
ਇਹ ਪਹਿਲੇ ਸੂਏ, ਚਾਰ ਦੰਦ ਆ ਜੀ ਮੂੰਹ।
ਠੀਕ ਆ, ਮੂੰਹੋਂ ਚਾਰ ਦੰਦ, ਤੋਰ ਕੇ ਦਿਖਾ ਦਿਓ ਜੀ। ਮੂੰਹੋਂ ਚਾਰ ਦੰਦ ਆ ਜੀ। ਤੇ ਮਦਰ ਮਿਲਕ ਕੀ ਰਿਕਾਰਡ ਆ ਜੀ ਇਹਦਾ?
ਇਹ ਪਲੂਣ ਸੂਣੇ ਮਾਸ ਦਾ ਸੀਗਾ 35 ਲੀਟਰ ਦੁੱਧ।
ਠੀਕ ਆ ਜੀ।
ਹਾਂ, ਇਹ ਪਹਿਲਾ ਸੂਆ ਸੂਣਾ ਜੀ।
ਠੀਕ ਹੈ ਜੀ, ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਸੋਹਣਾ ਮੂੰਹ ਮੱਥਾ। ਬਾਈ ਦੇ ਦੱਸਣ ਅਨੁਸਾਰ ਮੂੰਹੋਂ ਚਾਰ ਦੰਦ ਆ। ਹਾਈਟ ਦੇ ਪੱਖ ਤੋਂ ਬਹੁਤ ਉੱਚੀ ਲੰਮੀ ਤੇ ਸੋਹਣੇ ਰੰਗ ਰੂਪ ਦੀ। ਅਡਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ। ਕਿੰਨੇ ਦਿਨਾਂ ਦੀ ਕੱਚੀ ਆ ਜੀ ਇਹ?
ਇਹ 7 ਦਿਨ ਬਾਕੀ ਹੈ ਜੀ।
ਠੀਕ ਹੈ, ਲਿਆਓ ਵੀਰ ਵਾਪਸ। 7 ਦਿਨਾਂ ਦੀ ਕੱਚੀ ਆ ਜੀ। ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ। 7 ਦਿਨਾਂ ਤੱਕ ਹਵਾਨਾ ਪੂਰਾ ਭਰ ਲੈਣਾ ਗਾਂ ਨੇ, ਦੇਖ ਸਕਦੇ ਹੋ। ਮਦਰ ਮਿਲਕ ਦਾ 30 ਲੀਟਰ ਦਾ ਰਿਕਾਰਡ ਸੀਗਾ ਜੀ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਠੰਡੀ ਸੀਲ ਆ ਜੀ ਪੂਰੀ?
ਹਾਂ ਹਾਂ ਬਾਈ, ਪੂਰੀ ਠੰਡੀ ਸੀਲ ਵੱਛੀ ਹੈ।
ਪੂਰੀ ਠੰਡੀ ਸੀਲ ਆ, ਦੇਖ ਸਕਦੇ ਹੋ।
ਹਾਂ ਜੀ।
ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਚਾਰੇ ਥਣ ਨਿਖੜਵੇਂ, ਸੋਹਣਾ ਸਾਈਜ਼ ਮੁੱਠੀ ਵਾਲਾ। ਕੀ ਮੁੱਲ ਹੈ ਜੀ ਇਹਦਾ?
ਇਹਦਾ ਮੁੱਲ 95,000 ਰੁਪਏ ਜੀ ਵੈੜ ਦਾ।
ਠੀਕ ਹੈ, ਮਾਣ ਤਾਨ ਹੋ ਜਾਊਗਾ ਜੀ?
ਹਾਂ ਜੀ, ਮੌਕੇ ਤੇ ਹੋ ਜੂ ਮਾਨ।
ਠੀਕ ਹੈ ਜੀ, 95,000 ਰੁਪਇਆ ਬਾਈ ਡਿਮਾਂਡ ਕਰਦੇ ਆ।
ਇਹਦਾ ਬੱਚੇ ਪਾਏ ਬਾਕੀ।
ਬਾਕੀ ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜਾਊਗਾ। ਜੇ ਵਲ ਢਿੱਲਾ ਬਹੁਤ ਨੇ ਹਵਾਨੇ 'ਚ, 7 ਦਿਨਾਂ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਗਾਂ ਨੇ। 2 ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਵੈੜ ਦੇ 25 26 ਕਿਲੋ ਦਾ ਚੋਇਆ ਵਾ।
ਠੀਕ ਹੈ, ਕਿੰਨਵੇਂ ਸੂਏ ਸੂਣਾ ਜੀ ਇਹਨੇ?
ਇਹ ਦੋ ਸੂਏ, ਤੀਜੇ ਸੂਏ ਕੋਈ।
ਠੀਕ, ਤੀਜੇ ਸੂਏ ਸੂਣਾ ਜੀ। 25 26 ਕਿਲੋ ਦੁੱਧ ਚੋਇਆ ਵਾ ਜੀ ਮਾਲਕਾਂ ਦੇ ਦੱਸਣ ਅਨੁਸਾਰ। ਤੋਰ ਕੇ ਦਿਖਾ ਦਿਓ ਜੀ। ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹਦੇ 7-8 ਦਿਨ ਬਾਕੀ ਆ ਜੀ।
ਠੀਕ ਆ ਜੀ, ਹਫਤੇ ਦੀ ਕੱਚੀ ਆ ਜੀ। ਹਵਾਨਾ ਇਹ ਵੀ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਹੈ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ, ਬਹੁਤ ਸੋਹਣਾ ਹੱਥੀਂ ਚਵਾਈ ਵਾਲੇ ਥਣ, ਮੁੱਠੀ ਵਾਲੇ ਤਾਂ ਚਾਰੇ ਥਣ ਇੱਕੋ ਹੀ ਸਾਈਜ਼ ਦੇ ਨਿਖੜਵੇਂ, ਵੱਡੇ ਕੱਦ ਕਾਠ ਦੇ, ਹੈਵੀ weight ਦੀ ਗਾਂ। ਲਿਆਓ ਵੀਰ ਵਾਪਸ। ਅਡਰ ਦੀ ਕੁਆਲਿਟੀ ਚੈੱਕ ਕਰ ਲਓ। ਹਜੇ ਵਲ ਢਿੱਲਾ ਬਹੁਤ ਨੇ ਹਵਾਨੇ 'ਚ, ਹਫਤੇ ਤੱਕ ਗਾਂ ਨੇ ਹਵਾਨਾ ਪੂਰਾ ਭਰ ਲੈਣਾ ਜੀ। 25 ਕਿਲੋ ਪਿਛਲੇ ਸੂਏ ਦੁੱਧ ਦਾ ਰਿਕਾਰਡ ਆ। ਐਤਕੀ ਕਿੰਨੇ ਦੁੱਧ ਦੀ ਉਮੀਦ ਹੈ ਜੀ?
ਐ 30 ਪਲੱਸ ਜਾਊਗੀ ਵੈੜ ਜੀ।
ਠੀਕ ਹੈ ਜੀ, 30 ਪਲੱਸ ਦੁੱਧ ਦੀ ਉਮੀਦ ਆ ਜੀ।
7 ਦਿਨ ਤਾਂ ਇਹ ਮਾਲਕਾਂ ਨੇ ਦੱਸਾਂ ਸਾਰੀ ਪਏ ਜੀ, ਵੱਧ ਵੀ ਲੈ ਸਕਦੀ ਦਿਨ।
2-4 ਦਿਨ ਉੱਤੇ ਵੀ ਲੈ ਜਾਂਦਾ ਜੀ ਪਸ਼ੂ। ਹਵਾਨੇ 'ਚ ਹਜੇ ਵਲ ਢਿੱਲਾਂ ਬਹੁਤ ਨੇ।
ਬਹੁਤ ਪੂਰੀ ਪੂਰੀ ਵੱਛੀ ਠੰਡੀ।
ਠੰਡੀ ਸੀਲ ਆ ਜੀ ਪੂਰੀ? ਪੂਰੀ ਠੰਡੀ ਸੀਲ ਆ, ਦੇਖ ਸਕਦੇ ਹੋ ਤੁਸੀਂ।
ਜਿਵੇਂ ਮਰਜੀ, ਜਿੱਧਰ ਦੀ ਮਰਜੀ।
ਮੇਰਾ ਪਾਇਆ ਦੇਣ ਫਿਰ 10 ਹੀ ਬੈਠ ਦੇ ਲੈ ਜਾਣਾ ਦੇਣ ਤੇ ਹੀ ਪੱਕ।
ਠੀਕ ਹੈ, ਇਹਦਾ ਕੀ ਮੁੱਲ ਹੈ ਜੀ?
ਇਹਦਾ 95,000 ਰੁਪਈਆ ਮੁੱਲ ਹੀ ਬੈਠ ਦਾ।
ਠੀਕ ਹੈ, 95,000 ਰੁਪਿਆ ਬਾਈ ਮੁੱਲ ਕਰਦੇ ਆ। 3 ਨੰਬਰ, ਇਹ ਜਰਸੀ ਦੀ ਕੀ ਡਿਟੇਲ ਹੈ ਜੀ?
ਇਹ ਪੰਜਾਬ ਵਾਲੀ ਇਧਰਲੀ ਜਰਸੀ ਹੈ ਬਾਈ ਜੀ।
ਠੀਕ ਹੈ ਜੀ, ਕਿੰਨਵੇਂ ਸੂਏ ਸੂਣਾ ਜੀ ਇਹਨੇ?
ਪਲੂਣ ਹੀ ਇਹ ਬੱਚੀ ਨੇ ਸੂਣਾ ਜੀ।
ਪਲੂਣ ਆ ਜੀ, ਦੰਦੋ ਜੀ?
ਦੰਦੋਂ ਦੋਂਦੀ ਆ ਜੀ।
ਠੀਕ ਹੈ, ਦੰਦੋ ਦੋਂਦੀ ਆ ਜੀ, ਪਲੂਣ ਵੱਛੀ। ਕਿੰਨੇ ਦਿਨਾਂ ਦੀ ਕੱਚੀ ਹੈ ਇਹ ਵੀ ਜੀ?
ਇਹਦੇ 12-13 ਦਿਨ ਪਏ ਆ ਜੀ ਹਜੇ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਪੰਜਾਬ ਵਾਲੀ ਜਰਸੀ, ਵੱਡੇ ਵੱਡੇ ਘੱਟ ਕੱਦ ਕਾਠ ਦੀ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ, ਸੋਹਣਾ ਮੁੱਠੀ ਵਾਲਾ ਥਣ।
ਹੌਲੀ ਤੋਰ ਮਾੜੀ ਜੀ।
ਹਜੇ 12-13 ਦਿਨ ਪਏ ਆ ਜੀ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਸੋਹਣਾ ਸਾਈਜ਼ ਆ ਜੀ ਥਣਾਂ ਦਾ, ਉੱਚੇ ਲੰਮੇ ਕੱਦ ਕਾਠ ਦੀ ਤੇ ਹੈਵੀ weight ਦੀ। ਲਿਓ ਵੀਰ ਵਾਪਸ। ਠੰਡੀ ਸੀਲ ਆ ਜੀ ਪੂਰੀ?
ਪੂਰੀ ਪੂਰੀ ਠੰਡੀ ਸੀਲ ਬਾਈ।
ਪੂਰੀ ਠੰਡੀ ਸੀਲ ਆ ਜੀ, ਕੋਈ ਵਾਧੂ ਸ਼ਾਖ ਨਹੀਂ। ਚਾਰੇ ਥਣ ਨਿਖੜਵੇਂ ਇੱਕੋ ਜਿਹੇ ਸਾਈਜ਼ ਦੇ। ਅਡਰ ਦੀ ਕੁਆਲਿਟੀ ਬਹੁਤ ਸ਼ਾਨਦਾਰ ਹੈ ਜੀ। ਹਜੇ ਹਵਾਨਾ ਚ ਵਾਲਟਲਾਂ ਬਹੁਤ ਪਈਆਂ ਨੇ ਜੀ, ਦੇਖ ਸਕਦੇ ਹੋ ਤੁਸੀਂ।
ਇਹ ਬੱਚੇ ਲੈ ਜੂ ਦਿਨ ਜੀ 15 ਦਿਨ ਹੀ ਕੱਢ ਜੇ ਕੱਢ ਜੀ ਬੱਚੀ ਇਹ, ਕੱਚੀ ਬਹੁਤ ਆ ਜੀ।
ਇਹ ਦੇਖ ਸਕਦੇ ਹੋ ਕੱਲੀ ਕੱਚੀ ਕੱਚੀ, ਹਜੇ 15 ਦਿਨਾਂ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਗਾਂ ਨੇ। ਕਿੰਨੇ ਕਿਲੋ ਦੁੱਧ ਦੀ ਉਮੀਦ ਹੈ ਜੀ ਇਹ ਤੋਂ?
ਦੁੱਧ ਦੇਊਗੀ 20 ਕਿਲੋ ਬੱਚੀ ਜੀ, ਜਾਨ ਜੂਣ ਵਾਲੀ ਬੱਚੀ ਪੂਰੀ ਵਧੀਆ ਜੀ।
ਠੀਕ ਹੈ ਜੀ, 20 ਕਿਲੋ ਦੁੱਧ ਦੀ ਬਾਈ ਉਮੀਦ ਕਰਦੇ। ਇਹਦਾ ਕੀ ਮੁੱਲ ਆ ਜੀ?
ਇਹਦਾ 65,000 ਰੁਪਈਆ ਮੁੱਲ ਜੀ ਬੈਠ ਦਾ।
ਠੀਕ ਹੈ ਜੀ, 65,000 ਰੁਪਇਆ ਬਾਈ ਮੁੱਲ ਕਰਦੇ ਆ। ਜਿਹੜੇ ਵੀਰ ਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦਾ ਜੀ। 4 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਜਰਸੀ ਪੰਜਾਬ ਵਾਲੀ ਇੱਧਰ ਦੀ।
ਠੀਕ ਹੈ, ਕਿੰਨਵੇਂ ਸੂਏ ਸੂਣਾ ਜੀ ਇਹਨੇ?
ਇਹਨੇ ਦੂਜੇ ਸੂਏ ਸੂਣਾ ਜੀ ਇਹ।
ਠੀਕ ਹੈ, ਪਹਿਲੇ ਸੂਏ ਦੁੱਧ ਦਾ ਕੀ ਰਿਕਾਰਡ ਹੈ ਜੀ?
ਪਹਿਲੇ ਸੂਏ 20 ਕਿਲੋ ਦੁੱਧ ਦਿੱਤੇ ਬੱਚੀ ਨੇ।
ਠੀਕ ਹੈ ਜੀ, ਐਤਕੀ ਕਿੰਨੇ ਦੁੱਧ ਦੀ ਉਮੀਦ ਹੈ ਜੀ?
22-23 ਕਿਲੋ ਦਊਗੀ ਬੱਚੀ ਐ 22 ਕਿਲੋ ਆਰਾਮ ਨਾਲ ਜੀ।
ਠੀਕ ਹੈ, ਕਿੰਨੇ?
15 ਕਿਲੋ ਤੋਕੜ ਆਪਾਂ ਚੋਇਆ ਬਾਈ ਜੀ ਤੁਹਾਨੂੰ।
ਠੀਕ ਹੈ ਜੀ, ਕਿੰਨੇ ਦਿਨ ਲੈ ਜਾਊ ਹਜੇ ਜੀ?
ਇਹਦੇ ਵੀ 10 ਦਿਨ ਪਏ ਬੈਠ ਦੇ।
ਠੀਕ ਹੈ ਜੀ, ਹਜੇ 10 ਦਿਨਾਂ ਦੀ ਕੱਚੀ ਹੈ। ਹਵਾਨਾ ਤੁਸੀਂ ਕਰਮ ਵਾਲੀ ਦਾ ਦੇਖ ਸਕਦੇ ਹੋ, ਬਹੁਤ ਵੱਡਾ ਹਵਾਨਾ, ਠੰਡੀ ਸੀਲ ਪੂਰੀ ਹੈ ਜੀ, ਸੋਹਣਾ ਰੰਗ ਰੂਪ, ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਪੰਜਾਬ ਵਾਲੀ ਜਰਸੀ, ਸੋਹਣਾ ਮੂੰਹ ਮੱਥਾ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਬਹੁਤ ਸੋਹਣਾ ਮੁੱਠੀ ਵਾਲਾ ਥਣ। ਹਜੇ ਵਾਲ ਢਿੱਲਾ ਹਵਾਨੇ 'ਚ ਬਹੁਤ ਪਈਆਂ ਨੇ। 10 ਦਿਨਾਂ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਗਾਂ ਨੇ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਚਾਰੇ ਥਣ ਇੱਕੋ ਹੀ ਸਾਈਜ਼ ਦੇ ਨਿਖੜਵੇਂ
ਹਾਂ
ਦੇਖ ਸਕਦੇ ਹੋ। ਠੰਡੀ ਸੀਲ ਆਈ ਪੂਰੀ ਹੈ ਵੀ?
ਹਾਂ ਹਾਂ ਬਾਈ ਪੂਰੀ ਠੰਡੀ ਫੇਰ ਦਿਖਾਈ ਹੱਥ ਬੱਚੀ।
ਪੂਰੀ ਪੂਰੀ ਠੰਡੀ ਸੀਲ ਆਈ।
ਇਹ ਕੱਚੀ ਆ ਬੈਠ ਜੀ।
ਠੀਕ ਹੈ ਜੀ, ਇਹਦਾ ਕੀ ਮੁੱਲ ਹੈ ਜੀ?
ਇਹਦਾ 60,000 ਰੁਪਈਆ ਜੀ।
ਠੀਕ ਹੈ ਜੀ, 60,000 ਰੁਪਇਆ ਬਾਈ ਮੁੱਲ ਕਰਦੇ ਆ, ਬਾਕੀ ਮਾਨਤਾਨ ਜ਼ਰੂਰ ਹੋ ਜੂ ਜੀ। 5 ਨੰਬਰ ਹੈ, ਇਹਦੀ ਕੀ ਡਿਟੇਲ ਹੈ ਜੀ?
ਇਹ ਬਈ ਸ਼ਾਹੀ ਆ ਵੈੜ ਆਈ ਕ੍ਰਾਸ।
ਠੀਕ ਹੈ ਜੀ, ਕਿ ਦੰਦੋ ਜੀ?
ਇਹ ਵੀ ਪਲੂਣ ਹੀ ਸੋਹਣੀ ਵੈੜ ਜੀ। ਇਹ ਦੰਦ ਵੇਖੇ ਨਹੀਂ ਬਈ ਕਿਵੇਂ।
ਠੀਕ ਹੈ ਜੀ, ਬਾਈ ਦਾ ਵਪਾਰ ਲੈਣ ਦਾ ਕੰਮ ਆ, ਪਸ਼ੂ ਆਉਂਦੇ ਜਾਂਦੇ ਰਹਿੰਦੇ ਆ ਜੀ। ਇਹ ਕਿੰਨੇ ਦਿਨਾਂ ਦੀ ਕੱਚੀ ਆ ਜੀ ਹਜੇ?
ਇਹਦੇ ਬਸ 10 ਕੁ ਦਿਨ ਪਏ ਜੀ ਬਾਕੀ।
ਠੀਕ ਹੈ ਜੀ, 10 ਦਿਨਾਂ ਦੀ ਕੱਚੀ ਹੈ। ਸੋਹਣਾ ਮੂੰਹ ਮੱਥਾ, ਪਲੂਨ ਸੂਣਾ ਹਜੇ। ਤੇ ਕਿੰਨੇ ਕਿਲੋ ਦੁੱਧ ਦੀ ਉਮੀਦ ਕਰਦੇ ਬਈ ਇਹ ਤੋਂ?
ਇਹ 15 ਕਿਲੋ ਦਾ ਵੱਛੀ ਪਾ ਜੂਗੀ।
ਠੀਕ ਆ ਜੀ, ਅਡਰ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਫਿਟਿੰਗ ਵਾਲਾ ਹਵਾਨਾ, ਹਜੇ ਕੱਚੀ ਆ, ਹਵਾਨਾ ਪੂਰਾ ਭਰ ਲੈਣਾ, ਸੋਹਣਾ ਤਿਆਰ ਕਰਦੀ ਤੁਰੀ ਹੁੰਦੀ ਆ। ਸੋਹਣਾ ਰੰਗ ਰੂਪ। ਲਿਆ ਵੀਰ ਵਾਪਸ। ਸੋਹਣਾ ਮੂੰਹ ਮੱਥਾ, ਹਾਈਟ ਦੇ ਪੱਖ ਤੋਂ ਬਹੁਤ ਉੱਚੀ ਲੰਮੀ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ ਮੁੱਠੀ ਵਾਲਾ ਥਣ, ਚਾਰੇ ਥਣ ਇੱਕੋ ਸਾਈਜ਼ ਦੇ ਨਿਖੜਵੇਂ। 15 ਕਿਲੋ ਦੁੱਧ ਦੀ ਬਾਈ ਉਮੀਦ ਕਰਦੇ ਆ। ਥਣ ਤੁਸੀਂ ਦੇਖ ਸਕਦੇ ਹੋ। ਇਹਦਾ ਕੀ ਮੁੱਲ ਆ ਵੀਰ?
ਇਹਦਾ 45,000 ਰੁਪਈਆ ਬਾਈ ਮੁੱਲ।
ਠੀਕ ਹੈ ਜੀ, 45,000 ਰੁਪਇਆ ਬਾਈ ਡਿਮਾਂਡ ਕਰਦੇ ਆ। ਜਿਹੜੇ ਵੀ ਬਾਈ ਵੱਲੋਂ ਪ੍ਰਾਈਸ ਕੀਤੇ ਗਏ ਆ, ਕੋਈ ਫਿਕਸ ਨਹੀਂ, ਜਿਹੜਾ ਵੀ ਵੀਰ ਆਊਗਾ ਮਾਣ ਤਾਣ ਜ਼ਰੂਰ ਕੀਤਾ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈ, ਜਿਹੜੇ ਵੀਰ ਨੂੰ ਪਸੰਦ ਆਉਂਦੀ ਆ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।